Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ 2 ਦਿਨਾਂ ਕੈਬਨਿਟ ਮੀਟਿੰਗ ਦੀ ਕੀਤੀ ਗਈ ਸ਼ੁਰੂਆਤ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨੇ ਸੋਵਰਨਟੀ ਅਤੇ ਆਰਥਿਕ ਸਬੰਧਾਂ ਨੂੰ ਲੈ ਕੇ ਦਿੱਤਾ ਇੱਕ ਮਜ਼ਬੂਤ ਭਾਸ਼ਣ। ਚੀਨ ਦੇ ਐਂਬੈਸਡਰ ਵਾਂਗ ਦੇ ਵੱਲੋਂ ਦਿੱਤਾ ਗਿਆ ਬਿਆਨ, ਕਿਹਾ ਜਿੰਨਾ ਮੁੱਦਿਆਂ ਤੇ ਬਣੀ ਹੈ ਸਹਿਮਤੀ, ਉਹਨਾਂ ਤੇ ਤੇਜ਼ੀ ਨਾਲ ਕੰਮ ਕਰਨ ਦੀ ਜ਼ਰੂਰਤ। ਕਿਹਾ ਇਸ ਦੇ ਨਾਲ ਹੀ ਭਵਿੱਖ ਦੇ ਵਿੱਚ ਉੱਚ ਦਰਜੇ ਦੀ ਚਰਚਾ ਹੋਏਗੀ ਸ਼ੁਰੂ। ਵੈਨਕੂਵਰ ਦੇ ਵਿੱਚ ਡਰੱਗ ਓਵਰਡੋਜ਼ ਦੇ ਨਾਲ ਸੰਬੰਧੀ 911 ਦੀਆਂ ਕਾਲਸ ਦੇ ਵਿੱਚ ਹੋਇਆ ਵਾਧਾ। ਫੈਂਟਾਨਲ ਦੇ ਨਾਲ ਮੈਡੋਟੋਮਿਡੀਨ ਡਰੱਗ ਵੀ ਮਿਲ ਰਿਹਾ ਹੈ ਗੈਰ ਕਾਨੂੰਨੀ ਸਪਲਾਈ ਦੇ ਵਿੱਚ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਵਿੱਚ ਚੀਨ ਦੇ ਐਂਬੈਸਡਰ ਆਸ ਪ੍ਰਗਟਾ ਰਹੇ ਨੇ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਪਿਛਲੇ ਹਫ਼ਤੇ ਬੀਜਿੰਗ ਫੇਰੀ ਦੌਰਾਨ ਜਿਨ੍ਹਾਂ ਖੇਤਰਾਂ ਵਿੱਚ ਸਹਿਮਤੀ ਹੋਈ ਹੈ, ਉਹਨਾਂ ਵਿੱਚ ਤੇਜ਼ੀ ਦੇ ਨਾਲ ਅੱਗੇ ਵਧਿਆ ਜਾਏਗਾ। ਚੀਨ ਦੇ ਐਂਬੈਸਡਰ ਵਾਂਗ ਡੀ ਨੇ ਆਖਿਆ ਕਿ ਚੀਨ ਅਤੇ ਕੈਨੇਡਾ ਦੋਵੇਂ ਕਾਫੀ ਇਮਾਨਦਾਰੀ ਰੱਖਦੇ ਨੇ ਤੇ ਦੋਵੇਂ ਧਿਰਾਂ ਮਹੱਤਵਪੂਰਨ ਨਤੀਜਿਆਂ ਨੂੰ ਹਕੀਕਤ ਵਿੱਚ ਬਦਲ ਸਕਦੀਆਂ ਨੇ। ਦੋਵੇਂ ਧਿਰਾਂ ਲਈ ਸਭ ਤੋਂ ਮਹੱਤਵਪੂਰਨ ਕੰਮ ਦੋਵਾਂ ਦੇਸ਼ਾਂ ਦੇ ਲੋਕਾਂ ਦੀਆਂ ਉਮੀਦਾਂ ਦਾ ਜਲਦੀ ਤੋਂ ਜਲਦੀ ਜਵਾਬ ਦੇਣਾ ਹੈ ਅਤੇ ਸਾਡੇ ਦੋਵੇਂ ਮੁਲਕਾਂ ਦੇ ਨੇਤਾਵਾਂ ਦੁਆਰਾ ਦੱਸੀ ਗਈ ਦਿਸ਼ਾ 'ਚ ਅੱਗੇ ਵਧਣਾ ਹੈ। ਉਹਨਾਂ ਆਖਿਆ ਕਿ ਹੁਣ ਸਮਾਂ ਬਰਬਾਦ ਨਹੀਂ ਕਰਨਾ ਚਾਹੀਦਾ ਅਤੇ ਹੋਰ ਰਿਜ਼ਲਟ ਪ੍ਰਾਪਤ ਕਰਨ ਦੇ ਲਈ ਤੇਜ਼ੀ ਦੇ ਨਾਲ ਕੰਮ ਕਰਨ ਦੀ ਜ਼ਰੂਰਤ ਹੈ, ਜਿਸ ਨਾਲ ਕੈਨੇਡਾ ਅਤੇ ਚੀਨ ਦੇ ਸਬੰਧ ਭਵਿੱਖ ਵਿੱਚ ਉੱਚ ਪੱਧਰੀ ਚਰਚਾ ਦੇ ਲਈ ਤਿਆਰ ਹੋਣਗੇ। ਦੋਵਾਂ ਦੇਸ਼ਾਂ ਵੱਲੋਂ ਉਹਨਾਂ ਏਰੀਆਜ਼ ਵਿੱਚ ਸਹਿਯੋਗ ਨਹੀਂ ਵਧਾਇਆ ਜਾਏਗਾ ਜਿਸ ਨੂੰ ਕੈਨੇਡਾ ਨੈਸ਼ਨਲ ਸਿਕਿਉਰਿਟੀ ਲਈ ਗੰਭੀਰ ਮੰਨਦਾ ਹੈ, ਜਿਸ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ, ਕ੍ਰਿਟੀਕਲ ਮਿਨਰਲਜ਼ ਅਤੇ ਡਿਫੈਂਸ ਸ਼ਾਮਲ ਹੈ। ਇਹਨਾਂ ਖੇਤਰਾਂ ਵਿੱਚ ਅਮਰੀਕਾ ਦੇ ਨਾਲ ਸਹਿਯੋਗ ਜਾਰੀ ਰੱਖਿਆ ਜਾਏਗਾ। ਐਂਬੈਸਡਰ ਵਾਂਗ ਨੇ ਕਿਹਾ ਕਿ ਬੀਜਿੰਗ ਇਸ ਚਿੰਤਾ ਤੋਂ ਜਾਣੂ ਹੈ, ਪਰ ਜੋ ਚੀਜ਼ਾਂ ਟੇਬਲ ਤੇ ਨੇ ਉਸ ਉੱਪਰ ਅੱਗੇ ਵਧਣਾ ਚਾਹੀਦਾ ਹੈ। ਜਿਨ੍ਹਾਂ ਆਖਿਆ ਕਿ ਚੀਨ ਅਤੇ ਕੈਨੇਡਾ ਇੱਕ ਦੂਜੇ ਦੇ ਪੂਰਕ ਨੇ, ਪਰ ਨਾਲੋਂ ਨਾਲ ਕੈਨੇਡਾ ਚੀਨ ਵਿਚਕਾਰ ਅੰਤਰ ਨੂੰ ਵੀ ਉਹਨਾਂ ਕਬੂਲ ਕੀਤਾ ਹੈ। ਕਾਰਨੀ ਨੂੰ ਆਪਣੇ ਨਜ਼ਰੀਏ ਨੂੰ ਪੂਰੀ ਤਰ੍ਹਾਂ ਰੀਸੈਟ ਕਰਨ ਦੀ ਬਜਾਏ ਚੀਨ ਨਾਲ ਕੈਨੇਡਾ ਦੇ ਸਬੰਧਾਂ ਉੱਤੇ ਮੁੜ ਕੈਲੀਬ੍ਰੇਸ਼ਨ ਵਜੋਂ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਦਾ ਮਤਲਬ ਹੈ ਕਿ ਆਟਵਾ ਨੂੰ ਅਜੇ ਵੀ ਵਿਦੇਸ਼ੀ ਦਖਲਅੰਦਾਜ਼ੀ, ਹਿਊਮਨ ਰਾਈਟਸ ਅਤੇ ਸਾਊਥ ਚੀਨ ਸੀ ਦੇ ਮਾਮਲਿਆਂ ਉੱਤੇ ਚਿੰਤਾਵਾਂ ਨੇ, ਪਰ ਉਹ ਚੀਨ ਨਾਲ ਸਹਿਯੋਗ ਦੀ ਸੰਭਾਵਨਾ ਉੱਪਰ ਜਨਤਕ ਟਿੱਪਣੀਆਂ ਦਾ ਜ਼ੋਰ ਦੇ ਰਹੇ ਨੇ, ਨਾ ਕਿ ਉਹਨਾਂ ਮਾਮਲਿਆਂ ਉੱਪਰ ਜਿਸ ਤੇ ਦੋਵਾਂ ਦੇਸ਼ ਸਹਿਮਤ ਨਹੀਂ ਨੇ। ਇਹ ਸਪਸ਼ਟ ਨਹੀਂ ਹੈ ਕਿ ਆਟਵਾ ਦੀ ਇੰਡੋ ਪੈਸੀਫਿਕ ਰਣਨੀਤੀ ਦਾ ਅਰਥ ਕੀ ਹੈ, ਜੋ ਕਿ 2022 ਦੇ ਅਖੀਰ ਵਿੱਚ ਜਾਰੀ ਕੀਤੀ ਗਈ ਸੀ ਅਤੇ ਬੀਜਿੰਗ ਨੂੰ ਇਸ ਵਿੱਚ ਡਿਸਰਪਟਡ ਗਲੋਬਲ ਪਾਵਰ ਕਿਹਾ ਗਿਆ ਸੀ, ਜਿਸ ਦੀਆਂ ਵੈਲਿਊਜ਼ ਕੈਨੇਡਾ ਨਾਲੋਂ ਵੱਖਰੀਆਂ ਨੇ। ਰਣਨੀਤੀ ਵਿੱਚ ਬੀਜਿੰਗ ਨਾਲ ਕੈਨੇਡਾ ਦੇ ਸੰਪਰਕ ਨੂੰ ਸੀਮਿਤ ਕਰਨ ਲਈ ਵੱਖ-ਵੱਖ ਏਸ਼ੀਆਈ ਦੇਸ਼ਾਂ ਦੇ ਨਾਲ ਵਧੇਰੇ ਸਹਿਯੋਗ ਵਧਾਉਣ ਦੀ ਗੱਲ ਇਸ ਸਟ੍ਰੈਟਜੀ ਦੇ ਥਰੂ ਕੀਤੀ ਗਈ ਸੀ। ਵਾਂਗ ਨੇ ਕਿਹਾ ਕਿ ਇਹ ਫੈਸਲਾ ਕੈਨੇਡਾ ਉੱਤੇ ਨਿਰਭਰ ਕਰਦਾ ਹੈ ਕਿ ਨਵੀਂ ਰੀਜਨਲ ਸਟ੍ਰੈਟਜੀ ਕਿਹੋ ਜਿਹੀ ਦਿਖਾਈ ਦਿੰਦੀ ਹੈ, ਪਰ ਉਹ ਮੰਨਦੇ ਨੇ ਕਿ ਇੰਡੋ ਪੈਸੀਫਿਕ ਰਣਨੀਤੀ ਜਾਰੀ ਹੋਣ ਤੋਂ ਬਾਅਦ ਚੀਨ ਲਈ ਇਹ ਗੰਭੀਰ ਚਿੰਤਾ ਦਾ ਕਾਰਨ ਬਣੀ ਹੋਈ ਹੈ।
ਉਸਨੇ ਕਿਹਾ ਕਿ ਇਸ ਦੀ ਰੂਪਰੇਖਾ ਦੋਵੇਂ ਨੇਤਾਵਾਂ ਦੁਆਰਾ ਕੈਨੇਡੀਅਨ ਸਰਕਾਰ ਨਾਲ ਇੱਕ ਨਵੀਂ ਸਟ੍ਰੈਟੇਜਿਕ ਪਾਰਟਨਰਸ਼ਿਪ ਦੀ ਗੱਲ ਕਰਨ ਨਾਲ ਮੇਲ ਨਹੀਂ ਖਾਂਦੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਆਪਣੀ ਬੀਜਿੰਗ ਫੇਰੀ ਦੌਰਾਨ ਟੈਰਿਫਸ ਨੂੰ ਲੈ ਕੇ ਚੀਨ ਦੇ ਨਾਲ ਇੱਕ ਸਮਝੌਤਾ ਕੀਤਾ ਗਿਆ, ਜਿਸ ਦੇ ਬਾਅਦ ਚੀਨ ਦੀਆਂ 49,000 ਕਾਰਾਂ, ਇਲੈਕਟ੍ਰਿਕ ਵਹੀਕਲਸ ਕੈਨੇਡਾ ਦੇ ਵਿੱਚ ਆਉਣਗੇ ਅਤੇ ਕੈਨੇਡੀਅਨ ਕੈਨੋਲਾ ਅਤੇ ਸੀ ਫੂਡਸ ਨੂੰ ਟੈਰਿਫ ਤੋਂ ਨਿਜਾਤ ਮਿਲੇਗੀ। ਇਸ ਉੱਪਰ ਅਮਰੀਕਾ ਦੇ ਕਮਰਸ ਸੈਕਟਰੀ ਵੱਲੋਂ ਟਿੱਪਣੀ ਕੀਤੀ ਗਈ ਹੈ। ਹਾਵਰਡ ਲੁਟਨਿਕ ਨੇ ਵਰਲਡ ਇਕਨੋਮਿਕ ਫੋਰਮ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਭਾਸ਼ਣ ਨੂੰ ਪੋਲੀਟੀਕਲ ਨੋਇਸ ਕਿਹਾ ਅਤੇ ਚੀਨ ਨਾਲ ਕੈਨੇਡਾ ਦੇ ਸਮਝੌਤੇ ਦੀ ਆਲੋਚਨਾ ਕੀਤੀ ਹੈ। ਲੁਟਨਿਕ ਨੇ ਕਿਹਾ ਕਿ ਕੈਨੇਡਾ ਕੋਲ ਦੁਨੀਆ ਦੀ ਦੂਜੀ ਸਭ ਤੋਂ ਬਿਹਤਰੀਨ ਡੀਲ ਹੈ, ਪਰ ਪ੍ਰਧਾਨ ਮੰਤਰੀ ਕਾਰਨੀ ਫਿਰ ਵੀ ਗਲੋਬਲ ਸਟੇਜਾਂ ਦੇ ਉੱਪਰ ਸ਼ਿਕਾਇਤ ਕਰ ਰਹੇ ਨੇ। ਲੁਟਨਿਕ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਆਟਵਾ ਦਾ ਚੀਨ ਨਾਲ ਟ੍ਰੇਡ ਸਮਝੌਤਾ Canada America Mexico free trade agreement ਦੀ ਗੱਲਬਾਤ ਨੂੰ ਵਿਗਾੜ ਸਕਦਾ, ਜਿਸ ਦਾ ਰਿਵਿਊ ਇਸ ਸਾਲ ਹੋਣਾ ਹੈ ਅਤੇ ਕੁਝ ਦਿਨਾਂ 'ਚ ਇਸ ਸੰਬੰਧੀ ਗੱਲਬਾਤ ਸ਼ੁਰੂ ਹੋਣੀ ਹੈ। ਸਵਿਟਜ਼ਰਲੈਂਡ ਦੇ ਦਾਵੋਸ ਵਿੱਚ ਵਰਲਡ ਇਕਨੋਮਿਕ ਸੰਮੇਲਨ ਵਿੱਚ ਆਪਣੇ ਭਾਸ਼ਣ 'ਚ ਪ੍ਰਧਾਨ ਮੰਤਰੀ ਨੇ ਕਿਹਾ ਸੀ ਕਿ ਓਲਡ ਵਰਲਡ ਆਰਡਰ ਖਤਮ ਹੋ ਗਿਆ, ਜਿਸ ਦੀ ਇੰਟਰਨੈਸ਼ਨਲ ਪੱਧਰ ਉੱਪਰ ਸ਼ਲਾਘਾ ਵੀ ਕੀਤੀ ਗਈ ਸੀ। ਇਸ ਵਿੱਚ ਪ੍ਰਧਾਨ ਮੰਤਰੀ ਨੇ ਮੀਡੀਅਮ ਇਕਨੋਮੀਜ਼ ਨੂੰ ਇਕੱਠੇ ਹੋਣ ਦੀ ਅਪੀਲ ਕੀਤੀ ਸੀ, ਕਿਉਂਕਿ ਵੱਡੀਆਂ ਸ਼ਕਤੀਆਂ ਆਰਥਿਕ ਪ੍ਰੈਸ਼ਰ ਦੁਆਰਾ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਯੂਰਪੀਅਨ ਨੇਤਾਵਾਂ ਨੇ ਦਾਵੋਸ ਫੋਰਮ ਵਿੱਚ ਆਪਣੇ ਲੈਕਚਰਸ ਦਾ ਹਵਾਲਾ ਜਾਰੀ ਰੱਖਿਆ ਅਤੇ ਲੰਮੇ ਸਮੇਂ ਤੋਂ ਚੱਲ ਰਹੇ ਟ੍ਰੇਡ ਅਤੇ ਡਿਫੈਂਸ ਸਬੰਧਾਂ ਦੀ ਬੁਨਿਆਦ ਟੁੱਟਣ ਬਾਰੇ ਕਾਰਨੀ ਦੀਆਂ ਚੇਤਾਵਨੀਆਂ ਨੂੰ ਦੁਹਰਾਇਆ। US trade representative Jamieson Greer ਨੇ ਦੱਸਿਆ ਕਿ ਇੱਕ ਨਵਾਂ ਵਰਲਡ ਆਰਡਰ ਹੈ ਅਤੇ ਯੂਰਪੀਅਨ ਅਫੀਸ਼ੀਅਲਸ ਨੇ ਇਸ ਨੂੰ ਸਵੀਕਾਰ ਕਰਨਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਪ੍ਰਧਾਨ ਮੰਤਰੀ ਕਾਰਨੀ ਦਾ ਭਾਸ਼ਣ ਜਿੱਥੇ ਚਰਚਾ ਦੇ ਵਿੱਚ ਹੈ, ਉੱਥੇ ਨਾਲੋਂ ਨਾਲ ਅਮਰੀਕਾ ਦੇ ਵੱਲੋਂ ਚੀਨ ਦੇ ਨਾਲ ਹੋਈ ਡੀਲ ਤੋਂ ਬਾਅਦ ਕੀ ਰਿਐਕਸ਼ਨ ਦਿੱਤੇ ਜਾਣਗੇ, ਇਸ ਉੱਪਰ ਵੀ ਨਜ਼ਰ ਹੈ, ਕਿਉਂਕਿ ਫ੍ਰੀ ਟ੍ਰੇਡ ਐਗਰੀਮੈਂਟ ਕੈਨੇਡਾ ਦੇ ਲਈ ਬਹੁਤ ਮਹੱਤਵਪੂਰਨ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਲਗਾਏ ਗਏ ਟੈਰਿਫ ਦੇ ਬਾਵਜੂਦ ਕੈਨੇਡਾ ਦੇ ਜ਼ਿਆਦਾਤਰ ਪ੍ਰੋਡਕਟ ਇਹਨਾਂ ਟੈਰਿਫਸ ਤੋਂ ਬਚ ਜਾਂਦੇ ਨੇ, ਕਿਉਂਕਿ ਉਹ ਫ੍ਰੀ ਟ੍ਰੇਡ ਐਗਰੀਮੈਂਟ ਦੇ ਅਧੀਨ ਆਉਂਦੇ ਨੇ। ਮਾਹਰ ਇਹ ਵੀ ਕਾਫੀ ਸਮੇਂ ਤੋਂ ਚਰਚਾਵਾਂ ਕਰ ਰਹੇ ਨੇ ਕਿ ਸ਼ਾਇਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਇਸ ਫ੍ਰੀ ਟ੍ਰੇਡ ਐਗਰੀਮੈਂਟ ਦੇ ਵਿੱਚ ਕੁਝ ਤਬਦੀਲੀਆਂ ਨੂੰ ਲੈ ਕੇ ਅੱਗੇ ਵਧ ਸਕਦੇ ਨੇ, ਖਾਸ ਕਰਕੇ ਇਸ ਨੂੰ ਅਮਰੀਕਾ ਪੱਖੀ ਬਣਾਉਣ ਦੀ ਕੋਸ਼ਿਸ਼ ਕਰ ਸਕਦੇ ਨੇ, ਕਿਉਂਕਿ ਪਿਛਲੇ ਦਿਨੀ ਰਾਸ਼ਟਰਪਤੀ ਟਰੰਪ ਨੇ ਆਖਿਆ ਸੀ ਕਿ ਅਮਰੀਕਾ ਨੂੰ ਇਸ ਫ੍ਰੀ ਟ੍ਰੇਡ ਐਗਰੀਮੈਂਟ ਦੀ ਜ਼ਰੂਰਤ ਨਹੀਂ ਹੈ, ਕੈਨੇਡਾ ਨੂੰ ਜ਼ਰੂਰਤ ਹੈ, ਇਸ ਲਈ ਉਹ ਇਸ ਦੇ ਲਈ ਕੋਸ਼ਿਸ਼ਾਂ ਕਰ ਰਹੇ ਨੇ। ਪਰ ਹੁਣ America Canada relation minister Dominic LeBlanc ਕੁਝ ਦਿਨਾਂ ਦੇ ਵਿੱਚ ਇਸ ਐਗਰੀਮੈਂਟ ਸੰਬੰਧੀ ਚਰਚਾ ਸ਼ੁਰੂ ਕਰਨਗੇ, ਪਰ ਉਸ ਤੇ ਕੈਨੇਡਾ ਚੀਨ ਸੰਬੰਧਾਂ ਦਾ ਪਰਛਾਵਾਂ ਪੈਂਦਾ ਕਿ ਨਹੀਂ, ਇਸ ਉੱਪਰ ਸਭ ਦੀ ਨਜ਼ਰ ਜ਼ਰੂਰ ਬਣੀ ਰਹੇਗੀ। ਬ੍ਰਿਟਿਸ਼ ਕੋਲੰਬੀਆ ਦਾ ਹੈਲਥ ਕੇਅਰ ਸਿਸਟਮ ਕਾਫੀ ਸਮੇਂ ਤੋਂ ਚਰਚਾ ਦੇ ਵਿੱਚ ਹੈ, ਖਾਸ ਕਰ ਲੰਮਾ ਲੌਂਗ ਵੇਟ ਟਾਈਮ ਅਤੇ ਸਰਜਰੀ ਦੇ ਵਿੱਚ ਡਿਲੇ ਨੂੰ ਲੈ ਕੇ ਲੋਕ ਆਪਣੀਆਂ ਚਿੰਤਾਵਾਂ ਪ੍ਰਗਟਾਉਂਦੇ ਰਹਿੰਦੇ ਨੇ। ਬ੍ਰਿਟਿਸ਼ ਕੋਲੰਬੀਆ ਦੇ ਨਾਲ ਸੰਬੰਧਿਤ ਇੱਕ ਔਰਤ ਨੇ ਕਿਹਾ ਕਿ ਜੇ ਉਸ ਦਾ ਓਨਕੋਲੋਜਿਸਟ ਨੂੰ ਮਿਲਣ ਲਈ 2 ਮਹੀਨੇ ਦਾ ਇੰਤਜ਼ਾਰ ਨਾ ਕਰਨਾ ਪੈਂਦਾ ਤਾਂ ਉਸ ਦੀ ਟਰਮੀਨਲ ਕੈਂਸਰ ਦਾ ਪਹਿਲਾਂ ਹੀ ਪਤਾ ਲੱਗ ਸਕਦਾ ਸੀ ਅਤੇ ਉਸ ਦੀ ਸਿਹਤ ਬਿਹਤਰ ਹਾਲਤ ਦੇ ਵਿੱਚ ਹੋ ਸਕਦੀ ਸੀ, ਜਿਸ ਨੇ ਆਖਿਆ ਕਿ ਪ੍ਰੋਵਿੰਸ ਵਿੱਚ ਵੇਟ ਟਾਈਮ ਅਤੇ ਹੈਲਥ ਕੇਅਰ ਕ੍ਰਾਈਸਿਸ ਕਾਰਨ ਉਸ ਦਾ ਕੈਂਸਰ ਵੱਧ ਗਿਆ ਹੈ। ਜਿਨ੍ਹਾਂ ਦੱਸਿਆ ਕਿ ਔਰਤ ਨੂੰ ਆਪਣੀ ਛਾਤੀ ਵਿੱਚ ਇੱਕ ਵੱਡੀ ਗੰਢ ਲੱਭੀ ਅਤੇ ਖੂਨ ਦੀ ਕਮੀ ਦਾ ਅਨੁਭਵ ਹੋਇਆ ਤੇ ਮਈ ਵਿੱਚ ਜਦੋਂ ਉਹ ਐਮਰਜੈਂਸੀ ਵਿੱਚ ਗਈ, ਜਿਸ ਦੇ ਬਾਅਦ ਮੈਮੋਗ੍ਰਾਮ, ਅਲਟਰਾਸਾਊਂਡ ਅਤੇ ਬਾਇਓਪਸੀ ਲਈ ਜੋ ਸਮਾਂ ਤੈਅ ਕੀਤਾ ਗਿਆ, ਉਸ ਵਿੱਚ ਕਈ ਹਫ਼ਤਿਆਂ ਦਾ ਇੰਤਜ਼ਾਰ ਸੀ ਅਤੇ ਇਸ ਦੇ ਬਾਅਦ ਔਨਕੋਲੋਜੀ ਲਈ ਉਸ ਦੀ ਮੁਲਾਕਾਤ ਨਾ ਹੋ ਸਕੀ, ਜਿਸ ਸਮੇਂ ਦੌਰਾਨ ਉਸਨੇ ਕੈਨੇਡਾ ਛੱਡਣ ਬਾਰੇ ਵੀ ਸੋਚਿਆ। ਫਿਰ ਉਸਨੇ ਦੁਨੀਆ ਦੇ ਕਈ ਹਸਪੀਟਲਸ 'ਚ ਸੰਪਰਕ ਕੀਤਾ, ਸ਼ਾਇਦ ਇਲਾਜ ਤੇਜ਼ੀ ਦੇ ਨਾਲ ਹੋ ਸਕੇ, ਪਰ ਅਖੀਰ ਆਪਣੀ ਹਾਲਤ ਦੇਖਦੇ ਹੋਏ ਉਸਨੇ BC 'ਚ ਹੀ ਆਪਣੇ ਪਰਿਵਾਰ ਦੇ ਨਾਲ ਰਹਿਣ ਦਾ ਫੈਸਲਾ ਕੀਤਾ। ਜੁਲਾਈ ਵਿੱਚ ਕੈਂਸਰ ਬਾਰੇ ਪਤਾ ਲੱਗਣ ਤੋਂ ਬਾਅਦ ਸਤੰਬਰ ਵਿੱਚ ਸਰਜਰੀ ਹੋਈ ਅਤੇ 2 ਮਹੀਨਿਆਂ ਵਿੱਚ ਸਿਹਤ ਉੱਪਰ ਬੁਰਾ ਪ੍ਰਭਾਵ ਪਿਆ। ਦੱਸਿਆ ਜਾ ਰਿਹਾ ਹੈ ਕਿ ਅਪ੍ਰੈਲ 2024 ਤੋਂ ਮਾਰਚ 2025 ਦਰਮਿਆਨ 4000 ਅਜਿਹੇ ਮਰੀਜ਼ ਸਨ ਜਿਨ੍ਹਾਂ ਦੀ ਮੌਤ ਇਲਾਜ ਦੀ ਵੇਟ ਲਿਸਟ ਵਿੱਚ ਇੰਤਜ਼ਾਰ ਕਰਦੇ ਹੋ ਗਈ ਹੈ। ਐਮਐਲਏ ਐਮਲੀਆ ਬੋਲਟਬੀ ਨੇ ਕਿਹਾ ਕਿ ਸਾਡੇ ਹੈਲਥ ਕੇਅਰ ਸਿਸਟਮ ਵਿੱਚ ਇਸ ਤਰ੍ਹਾਂ ਹੋਣਾ ਸਹਿਣ ਕਰਨ ਯੋਗ ਨਹੀਂ ਹੈ ਕਿ ਮਰੀਜ਼ ਇਲਾਜ ਉਡੀਕਦੇ ਹੋਏ ਦੁਨੀਆ ਤੋਂ ਰੁਖਸਤ ਹੋ ਰਹੇ ਨੇ ਅਤੇ ਜੋ ਕੁਝ ਹੋ ਰਿਹਾ ਬਹੁਤ ਗਲਤ ਹੈ। ਬ੍ਰਿਟਿਸ਼ ਕੋਲੰਬੀਆ ਦੀ ਹੈਲਥ ਮਿਨਿਸਟਰ ਜੋਸ਼ੀ ਔਸਬੋਰਨ ਨੇ ਕਿਹਾ ਕਿ ਸੰਬੰਧਿਤ ਔਰਤ ਦੀ ਹੈਲਥ ਕੇਅਰ ਜਰਨੀ ਵਿੱਚ ਆਈਆਂ ਮੁਸ਼ਕਲਾਂ ਨੂੰ ਉਹ ਸਵੀਕਾਰ ਕਰਦੇ ਨੇ ਅਤੇ ਬਿਮਾਰ ਹੋਣ ਦੀ ਹਾਲਤ ਵਿੱਚ ਵੇਟ ਕਰਨਾ ਮੁਸ਼ਕਲ ਹੈ ਅਤੇ ਇਹ ਡਰਾਉਣਾ ਅਤੇ ਨਿਰਾਸ਼ਾਜਨਕ ਹੋ ਸਕਦਾ ਹੈ, ਸਿਰਫ ਮਰੀਜ਼ਾਂ ਹੀ ਲਈ ਨਹੀਂ ਬਲਕਿ ਉਹਨਾਂ ਦੀਆਂ ਫੈਮਿਲੀਜ਼ ਲਈ ਵੀ, ਅਤੇ ਸਭ ਸਹੀ ਸਮੇਂ ਇਲਾਜ ਦੇ ਹੱਕਦਾਰ ਨੇ, ਖਾਸ ਕਰ ਜਦੋਂ ਇਸ ਦੀ ਜ਼ਿੰਦਗੀ ਬਚਾਉਣ ਲਈ ਸਭ ਤੋਂ ਵੱਧ ਜ਼ਰੂਰਤ ਹੁੰਦੀ ਹੈ। ਮਿਨਿਸਟਰ ਅਨੁਸਾਰ ਸਰਕਾਰ ਹੈਲਥ ਕੇਅਰ ਸਿਸਟਮ ਨੂੰ ਮਜ਼ਬੂਤ ਕਰਨ ਲਈ ਲਗਾਤਾਰ ਇਨਵੈਸਟਮੈਂਟ ਕਰ ਰਹੀ ਹੈ ਅਤੇ ਸਰਕਾਰ ਸਰਜਰੀਆਂ, ਇਲਾਜ, ਡਾਇਗਨੋਸਟਿਕ ਪ੍ਰੋਸੈਸ ਵਿੱਚ ਵੇਟ ਟਾਈਮ ਨੂੰ ਮੋਨੀਟਰ ਵੀ ਕਰ ਰਹੀ ਹੈ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਐਮਰਜੈਂਸੀ ਰੂਮ ਟੈਂਪਰੇਰੀ ਤੌਰ ਤੇ ਕਲੋਜ਼ਰ ਦੇ ਵੀ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਨੇ ਅਤੇ ਇਸ ਤੋਂ ਇਲਾਵਾ ਕੈਂਸਰ ਮਰੀਜ਼ਾਂ ਨੂੰ ਇਲਾਜ ਦੇ ਲਈ ਅਮਰੀਕਾ ਭੇਜਣਾ ਵੀ ਸੁਰਖੀਆਂ ਬਣਦਾ ਰਿਹਾ ਹੈ। ਅਤੇ ਸਰਕਾਰ ਦਾ ਦਾਅਵਾ ਹੈ ਕਿ ਹੈਲਥ ਕੇਅਰ 'ਚ ਇਨਵੈਸਟਮੈਂਟ ਦੇ ਨਾਲ ਨਾਲ ਵਿਦੇਸ਼ਾਂ ਤੋਂ ਪੜ੍ਹੇ ਹੋਏ ਡਾਕਟਰਾਂ ਨੂੰ ਬ੍ਰਿਟਿਸ਼ ਕੋਲੰਬੀਆ 'ਚ ਲਿਆਉਣ ਦੇ ਲਈ ਬਹੁਤ ਕੋਸ਼ਿਸ਼ਾਂ ਹੋ ਰਹੀਆਂ ਨੇ ਤੇ ਹਾਲ ਹੀ ਦੇ ਵਿੱਚ ਗਵਰਨਮੈਂਟ ਦੇ ਵੱਲੋਂ ਅਮਰੀਕਾ ਦੇ ਵਿੱਚ ਇੱਕ ਕੈਂਪੇਨ ਵੀ ਇਸ ਸੰਬੰਧੀ ਚਲਾਈ ਗਈ ਸੀ, ਜਿਸ ਦੇ ਚੰਗੇ ਨਤੀਜੇ ਨਿਕਲਣ ਦੀ ਆਸ ਹੈ। ਪਰ ਦੂਜੇ ਪਾਸੇ ਲੋਕ ਵੇਟ ਟਾਈਮ ਤੋਂ ਬਹੁਤ ਜ਼ਿਆਦਾ ਨਿਰਾਸ਼ ਨੇ। ਇਹ ਸਿਰਫ ਬ੍ਰਿਟਿਸ਼ ਕੋਲੰਬੀਆ ਹੀ ਨਹੀਂ ਬਲਕਿ ਪੂਰੇ ਕੈਨੇਡਾ ਦੇ ਹੈਲਥ ਕੇਅਰ ਸਿਸਟਮ ਦਾ ਆਲਮ ਇਸ ਸਮੇਂ ਬਣ ਚੁੱਕਿਆ ਹੈ। ਬ੍ਰਿਟਿਸ਼ ਕੋਲੰਬੀਆ ਵਿੱਚ ਡਰੱਗ ਓਵਰਡੋਜ਼ ਅਤੇ ਇਸ ਨਾਲ ਹੋਣ ਵਾਲੀਆਂ ਮੌਤਾਂ ਇੱਕ ਚਿੰਤਾ ਦਾ ਵਿਸ਼ਾ ਹੈ ਅਤੇ ਵੈਨਕੂਵਰ ਵਿੱਚ ਡਰੱਗ ਓਵਰਡੋਜ਼ ਨਾਲ ਸੰਬੰਧਿਤ 911 ਕਾਲਾਂ ਦੇ ਵਿੱਚ ਵਾਧਾ ਹੋਇਆ, ਜਿਸ ਵਿੱਚ ਫੈਂਟਾਨਿਲ ਦੇ ਨਾਲ ਹੁਣ ਇੱਕ ਨਵੇਂ ਡਰੱਗ ਮੈਡੋਟੋਮਡੀਨ ਵੀ ਮਿਲ ਰਿਹਾ ਹੈ ਅਤੇ ਇਸ ਉੱਤੇ ਨੈਲੋਕਸੋਨ ਵੀ ਕੰਮ ਨਹੀਂ ਕਰਦੀ। BC Centre for Disease Control ਦੇ ਅਨੁਸਾਰ ਮੈਡੋਟੋਮਡੀਨ ਇੱਕ ਮਜ਼ਬੂਤ ਡਰੱਗ ਹੈ ਜੋ ਕਿ ਜਾਨਵਰਾਂ ਨੂੰ ਦਿੱਤਾ ਜਾਂਦਾ ਹੈ ਜਦੋਂ ਉਹ ਜ਼ਿਆਦਾ ਅਗਰੈਸਿਵ ਹੁੰਦੇ ਨੇ ਅਤੇ ਇਸ ਦੀ ਵਰਤੋਂ ਕਰਨ ਦੇ ਨਾਲ ਸਿਹਤ ਉੱਪਰ ਗੰਭੀਰ ਅਸਰ ਪੈ ਸਕਦਾ, ਖਾਸ ਕਰ ਮੈਂਟਲ ਹੈਲਥ। ਅਤੇ ਹੁਣ ਜੋ ਵੀ ਗੈਰ ਕਾਨੂੰਨੀ ਡਰੱਗ ਹਨ, ਉਸ ਵਿੱਚ ਫੈਂਟਾਨਿਲ ਨਾਲ ਇਹ ਵੀ ਪਾਇਆ ਜਾ ਰਿਹਾ ਹੈ। ਕੈਨੇਡਾ ਵਿੱਚ ਵੈਟਰਨਰੀ ਦਵਾਈ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਮੈਡੋਟੋਮਿਡੀਨੋ ਨੂੰ ਇਸ ਲਈ ਮਨਜ਼ੂਰੀ ਦਿੱਤੀ ਗਈ ਹੈ। ਇਹ ਜ਼ਾਈਲਾਜ਼ੀਨ ਨਾਲੋਂ ਲਗਭਗ 200 ਗੁਣਾ ਤਾਕਤਵਰ ਹੈ, ਇੱਕ ਹੋਰ ਸ਼ਕਤੀਸ਼ਾਲੀ ਗੈਰ ਓਪੀਓਇਡ ਸੈਡੇਟਿਵ ਜੋ ਕਿ ਮੁੱਖ ਤੌਰ ਤੇ ਘੋੜਿਆਂ ਤੇ ਪਸ਼ੂਆਂ ਲਈ ਵਰਤਿਆ ਜਾਂਦਾ ਹੈ, ਜੋ ਪਹਿਲਾਂ BC ਦੀ ਮੈਡੀਸਨ ਸਪਲਾਈ ਵਿੱਚ ਪਾਇਆ ਗਿਆ ਹੈ। ਕੈਨੇਡਾ ਹੈਲਥ ਅਫੀਸ਼ੀਅਲਸ ਅਨੁਸਾਰ ਮੈਡੇਟੋਮਿਡੀਨ ਨੂੰ ਗੈਰ ਕਾਨੂੰਨੀ ਮੰਨਿਆ ਜਾਂਦਾ ਹੈ ਅਤੇ ਇਸ ਬਾਰੇ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ, ਕਿਉਂਕਿ ਜੇਕਰ ਸਮੇਂ ਸਿਰ ਇਲਾਜ ਨਾ ਮਿਲੇ ਤਾਂ ਮੌਤ ਵੀ ਹੋ ਸਕਦੀ ਹੈ। ਅਧਿਕਾਰੀਆਂ ਮੁਤਾਬਕ ਜੇਕਰ ਇਸ ਨਵੇਂ ਡਰੱਗ ਦੀ ਵਰਤੋਂ ਕੋਈ ਕਰਦਾ ਹੈ ਤਾਂ ਉਸ ਨੂੰ ਹਾਈ ਬਲੱਡ ਪ੍ਰੈਸ਼ਰ, ਦਿਲ ਦੀ ਧੜਕਣ ਵਧਣ ਵਰਗੇ ਲੱਛਣ ਆਉਂਦੇ ਨੇ ਅਤੇ ਨੈਲੋਕਸੋਨ ਵੀ ਇਸ ਉੱਪਰ ਅਸਰ ਨੂੰ ਨਹੀਂ ਉਲਟਾ ਸਕਦੀ ਅਤੇ ਲੰਮਾ ਸਮਾਂ ਇਸ ਦੀ ਵਰਤੋਂ ਦੇ ਨਾਲ ਮੈਂਟਲ ਹੈਲਥ ਦੇ ਉੱਪਰ ਗੰਭੀਰ ਪ੍ਰਭਾਵ ਪੈਂਦੇ ਨੇ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਰੱਗ ਓਵਰਡੋਜ਼ ਇੱਕ ਵੱਡੀ ਸਮੱਸਿਆ ਤੇ ਡਰੱਗ ਓਵਰਡੋਜ਼ ਦੇ ਨਾਲ ਰੋਜ਼ਾਨਾ 5 ਤੋਂ 6 ਮੌਤਾਂ ਹੁੰਦੀਆਂ ਨੇ, ਜਿਸ ਦੇ ਨਾਲ ਹਜ਼ਾਰਾਂ ਹੀ ਨੌਜਵਾਨ ਆਪਣੀ ਜ਼ਿੰਦਗੀ ਇਹਨਾਂ ਟੌਕਸਿਕ ਡਰੱਗਸ ਕਾਰਨ ਗਵਾ ਚੁੱਕੇ ਨੇ। 2015 ਦੇ ਵਿੱਚ BC 'ਚ ਇਸ ਨੂੰ ਹੈਲਥ ਐਮਰਜੈਂਸੀ ਐਲਾਨਿਆ ਗਿਆ ਸੀ, ਪਰ ਉਸ ਤੋਂ ਬਾਅਦ ਡਰੱਗ ਓਵਰਡੋਜ਼ ਦੇ ਨਾਲ ਹੋਣ ਵਾਲੀਆਂ ਮੌਤਾਂ ਜ਼ਰੂਰ ਘਟੀਆਂ ਨੇ, ਪਰ ਓਨੀ ਵੱਡੀ ਗਿਰਾਵਟ ਨਹੀਂ ਆਈ ਕਿ ਇਸ ਨੂੰ ਸੰਤੁਸ਼ਟੀਜਨਕ ਦੱਸਿਆ ਜਾ ਸਕੇ। ਬੇਸ਼ੱਕ ਸਰਕਾਰ ਡਰੱਗ ਡੀਕ੍ਰਿਮੀਨਲਾਈਜ਼ ਵਰਗੇ ਪ੍ਰੋਗਰਾਮ ਵੀ ਲੈ ਕੇ ਆਈ, ਜਿਸ ਨੂੰ ਕਿ ਗਵਰਨਮੈਂਟ ਨੇ ਖੁਦ ਫੇਲ ਕਰਾਰ ਦਿੱਤਾ ਹੈ ਕਿ ਇਹਨਾਂ ਤੋਂ ਜਿਸ ਢੰਗ ਦੇ ਰਿਜ਼ਲਟਸ ਦੀ ਆਸ ਸੀ, ਉਸ ਢੰਗ ਦੇ ਨਤੀਜੇ ਪ੍ਰਾਪਤ ਨਹੀਂ ਹੋਏ, ਜਿਸ ਕਾਰਨ ਸਰਕਾਰ ਇਸ ਨੂੰ ਅੱਗੇ ਵਧਾਉਣ ਦੇ ਲਈ ਫੈਡਰਲ ਸਰਕਾਰ ਲਈ ਪਹੁੰਚ ਨਹੀਂ ਕਰੇਗੀ। ਇਸ ਤੋਂ ਇਲਾਵਾ ਸੇਫ ਸਪਲਾਈ ਪ੍ਰੋਗਰਾਮ ਅਤੇ ਸੇਫ ਡਰੱਗ ਕੰਜ਼ਿਊਮ ਕਰਨ ਦੇ ਲਈ ਸਾਈਟਾਂ ਵੀ ਬਣਾਈਆਂ ਗਈਆਂ, ਪਰ ਇਸ ਦੇ ਬਾਵਜੂਦ ਇਹਨਾਂ ਮੌਤਾਂ ਦਾ ਸਿਲਸਿਲਾ ਨਹੀਂ ਰੁਕਿਆ ਤੇ ਫੈਂਟਾਨਿਲ ਦੇ ਨਾਲ ਜੇਕਰ ਹੁਣ ਇੱਕ ਹੋਰ ਖਤਰਨਾਕ ਡਰੱਗ ਮਿਕਸ ਹੋ ਕੇ ਆ ਰਿਹਾ ਤੇ ਉਸ ਦੇ ਨਾਲ ਓਵਰਡੋਜ਼ ਸੰਬੰਧੀ ਕਾਲਸ ਦੇ ਵਿੱਚ ਵਾਧਾ ਹੋ ਰਿਹਾ, ਤਾਂ ਇਹ ਹੋਰ ਵੀ ਗੰਭੀਰ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਪਰ ਸੂਬੇ ਦੀ ਹੈਲਥ ਮਿਨਿਸਟਰ ਨੇ ਸਪਸ਼ਟ ਕੀਤਾ ਕਿ ਸਰਕਾਰ ਹੁਣ ਇਲਾਜ ਉੱਪਰ ਧਿਆਨ ਕੇਂਦਰਿਤ ਕਰ ਰਹੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਦੁਨੀਆ ਭਰ ਦੇ ਵਿੱਚ ਡੈਮੋਕ੍ਰੇਸੀ ਕਮਜ਼ੋਰ ਪੈ ਰਹੀ ਹੈ ਅਤੇ ਇਹਨਾਂ ਹਾਲਾਤ ਵਿੱਚ ਕੈਨੇਡਾ ਆਪਣੇ ਵੈਲਿਊਜ਼ ਦੀ ਡਟ ਕੇ ਰੱਖਿਆ ਕਰੇਗਾ। ਪਾਰਲੀਮੈਂਟ ਦੇ ਮੁੜ ਸ਼ੁਰੂ ਹੋਣ ਤੋਂ ਪਹਿਲਾਂ ਕਿਊਬਿਕ ਸਿਟੀ ਵਿੱਚ ਕੈਬਨਿਟ ਬੈਠਕ ਤੋਂ ਥੋੜ੍ਹੀ ਦੇਰ ਪਹਿਲਾਂ ਦਿੱਤੇ ਆਪਣੇ ਭਾਸ਼ਣ ਵਿੱਚ ਪ੍ਰਧਾਨ ਮੰਤਰੀ ਨੇ ਇਹ ਟਿੱਪਣੀ ਕੀਤੀ। ਕਾਰਨੀ ਨੇ ਕਿਹਾ ਕਿ ਹਿਸਟਰੀ ਵਿੱਚ ਕਈ ਵਾਰ ਅਜਿਹੇ ਲੰਮੇ ਦੌਰ ਆਉਂਦੇ ਨੇ ਜਦੋਂ ਇਹ ਵੈਲਿਊਜ਼ ਬਿਨਾਂ ਕਿਸੇ ਚੁਣੌਤੀ ਦੇ ਪ੍ਰਵਾਨ ਚੜ੍ਹਦੀਆਂ ਨੇ, ਪਰ ਅੱਜ ਦਾ ਸਮਾਂ ਅਜਿਹਾ ਨਹੀਂ ਹੈ। ਉਹਨਾਂ ਕਿਹਾ ਕਿ ਕੈਨੇਡਾ ਨੂੰ ਹੁਣ ਦੁਨੀਆ ਵਿੱਚ ਇੱਕ ਰਾਹ ਦਿਖਾਉਣ ਲਈ ਮਿਸਾਲ ਬਣਨਾ ਪਵੇਗਾ, ਇੱਕ ਅਜਿਹੀ ਮਿਸਾਲ ਜੋ ਦੁਨੀਆ ਅਸਥਿਰ ਹੈ ਉਸ ਨੂੰ ਦਿਸ਼ਾ ਦਿਖਾ ਸਕੇ। ਕਾਰਨੀ ਨੇ ਕਿਹਾ ਕਿ ਡੈਮੋਕ੍ਰੇਸੀ ਕਮਜ਼ੋਰ ਹੋਣ ਦੇ ਇਸ ਦੌਰ ਵਿੱਚ ਅਸੀਂ ਇਹ ਵੀ ਦਿਖਾ ਸਕਦੇ ਹਾਂ ਕਿ ਕਿਵੇਂ ਲੋਕਾਂ ਦੇ ਅਧਿਕਾਰ ਸੁਰੱਖਿਅਤ ਰੱਖੇ ਜਾ ਸਕਦੇ ਨੇ ਅਤੇ ਬਰਾਬਰੀ ਦੀ ਸੋਵਰਨਟੀ ਕਾਇਮ ਰਹਿ ਸਕਦੀ ਹੈ। ਜੋ ਦੁਨੀਆ ਵਿੱਚ ਕੰਧਾਂ ਖੜ੍ਹੀਆਂ ਹੋ ਰਹੀਆਂ ਨੇ ਅਤੇ ਸਰਹੱਦਾਂ ਸਖਤ ਹੋ ਰਹੀਆਂ ਨੇ, ਤਦ ਅਸੀਂ ਇਹ ਸਾਬਤ ਕਰ ਸਕਦੇ ਹਾਂ ਕਿ ਕੋਈ ਦੇਸ਼ ਇੱਕੋ ਸਮੇਂ ਖੁੱਲ੍ਹਾ ਵੀ ਹੋ ਸਕਦਾ ਅਤੇ ਸੁਰੱਖਿਅਤ ਵੀ ਅਤੇ ਵੈਲਕਮਿੰਗ ਵੀ ਹੋ ਸਕਦਾ ਹੈ ਤੇ ਮਜ਼ਬੂਤ ਵੀ ਅਤੇ ਅਸੂਲਾਂ ਵਾਲਾ ਵੀ ਤੇ ਤਾਕਤਵਰ ਵੀ। ਕਾਰਨੀ ਨੇ ਆਪਣੀ ਸਪੀਚ ਵਿੱਚ ਇਤਿਹਾਸ ਦਾ ਹਵਾਲਾ ਵੀ ਦਿੱਤਾ ਕਿ ਪਲੇਨਸ ਆਫ ਅਬਰਾਹਮ ਦੀ ਨਿਰਣਾਇਕ ਲੜਾਈ ਨੂੰ ਯਾਦ ਕੀਤਾ, ਜਿੱਥੇ ਕਿ ਬ੍ਰਿਟਿਸ਼, ਫ੍ਰੈਂਚ ਅਤੇ ਫਸਟ ਨੇਸ਼ਨਸ ਆਹਮਣੋ ਸਾਹਮਣੇ ਆਏ ਸਨ। ਉਹਨਾਂ ਨੇ ਕਿਹਾ ਕਿ ਉਸ ਟਕਰਾਅ ਤੋਂ ਜੋ ਸਿੱਟਾ ਨਿਕਲ ਕੇ ਆਇਆ, ਉਹ ਵੀ ਸਹਿਯੋਗ ਅਤੇ ਆਪਸੀ ਭਾਈਚਾਰਾ ਵਧਾਉਣ ਅਤੇ ਇਕੱਠੇ ਭਵਿੱਖ ਦੀ ਚੋਣ ਕਰਨ ਵਾਲਾ ਸੀ। ਉਹ ਕੋਈ ਮਜਬੂਰੀ ਨਹੀਂ ਸੀ, ਇਹ ਇੱਕ ਸੋਚੀ ਸਮਝੀ ਚੋਣ ਸੀ। ਲਿਬਰਲ ਪਾਰਟੀ ਦੇ ਇਲੈਕਸ਼ਨ ਪ੍ਰੋਮਿਸਿਸ ਨੂੰ ਦੁਹਰਾਉਂਦੇ ਹੋਏ ਕਾਰਨੀ ਨੇ ਆਉਣ ਵਾਲੇ ਪਾਰਲੀਮੈਂਟ ਸੈਸ਼ਨ ਲਈ ਆਪਣੀਆਂ ਤਰਜੀਹਾਂ ਦਾ ਵੀ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਪ੍ਰੋਵਿੰਸਾਂ ਅਤੇ ਟੈਰੀਟਰੀਜ਼ ਦੇ ਦਰਮਿਆਨ ਆਰਥਿਕ ਸਹਿਯੋਗ ਵਧਾਇਆ ਜਾਏਗਾ, ਇੰਟਰਨੈਸ਼ਨਲ ਟ੍ਰੇਡ ਸਮਝੌਤਿਆਂ ਦੇ ਘੇਰੇ ਨੂੰ ਹੋਰ ਫੈਲਾਇਆ ਜਾਏਗਾ ਅਤੇ ਨਾਲੋਂ ਨਾਲ ਬੇਲ ਰਿਫਾਰਮ ਵਿੱਚ ਵੀ ਸੁਧਾਰ ਕੀਤੇ ਜਾਣਗੇ। ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਨਵੀਂ ਤਰਜੀਹਾਂ ਤੇ ਸਰਕਾਰ ਲੈ ਕੇ ਜਾਏਗੀ ਅਤੇ ਡਿਫੈਂਸ ਖੇਤਰ ਦੇ ਵਿੱਚ ਵੱਡੇ ਪੱਧਰ ਤੇ ਇਨਵੈਸਟਮੈਂਟ ਹੋਏਗੀ। ਉਹਨਾਂ ਨੇ ਕ੍ਰਿਟਿਕਸ ਵੱਲ ਵੀ ਇਸ਼ਾਰਾ ਕਰਦਿਆਂ ਕਿਹਾ ਕਿ ਹੁਣ ਵਾਜਿਬ ਢੰਗ ਨਾਲ ਅਤੇ ਤੇਜ਼ੀ ਦੇ ਨਾਲ ਕੰਮ ਕਰਨ ਦਾ ਸਮਾਂ ਹੈ। ਕਾਰਨੀ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਚਾਈਲਡ ਕੇਅਰ, ਡੈਂਟਲ ਕੇਅਰ ਅਤੇ ਫਾਰਮਾ ਕੇਅਰ ਵਰਗੀਆਂ ਸਰਵਿਸਿਜ਼ ਨੂੰ ਸੁਰੱਖਿਅਤ ਰੱਖਿਆ ਜਾਏਗਾ। ਉਹਨਾਂ ਕਿਹਾ ਕਿ ਗਵਰਨਮੈਂਟ ਕਮਜ਼ੋਰ ਵਰਗਾਂ ਦੇ ਨਾਲ ਖੜੇਗੀ, ਭਾਵੇਂ ਉਹ ਨਵੇਂ ਆਏ ਹੋਣ, ਇਮੀਗ੍ਰੈਂਟ ਹੋਣ ਜਾਂ ਫਿਰ ਡਿਸੇਬਿਲਿਟੀ ਦੇ ਨਾਲ ਜੂਝ ਰਹੇ ਹੋਣ ਜਾਂ ਫਿਰ LGBTQI ਦੇ ਨਾਲ ਸੰਬੰਧਿਤ ਹੋਣ। ਕੈਨੇਡਾ ਦੇ ਵੈਲਿਊਜ਼ ਲਈ ਲੜਨਾ ਪਏਗਾ ਅਤੇ ਸਰਕਾਰ ਇਹੀ ਕਰ ਰਹੀ ਹੈ ਅਤੇ ਕੈਨੇਡੀਅਨ ਇਸ ਲਈ ਤਿਆਰ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਕਿਊਬਿਕ ਸਿਟੀ ਦੇ ਵਿੱਚ ਆਪਣੀ ਕੈਬਨਿਟ ਨਾਲ 2 ਦਿਨਾਂ ਦੀ ਬੈਠਕ ਕਰ ਰਹੇ ਨੇ। ਇਸ ਮੀਟਿੰਗ ਦਾ ਮਕਸਦ ਨਵੇਂ ਸਾਲ ਦੇ ਵਿੱਚ ਗਵਰਨਮੈਂਟ ਦੀ ਪਲੈਨਿੰਗ ਤਿਆਰ ਕਰਨਾ ਹੈ। ਇਹ ਮੀਟਿੰਗ ਅਜਿਹੇ ਸਮੇਂ ਵਿੱਚ ਹੋ ਰਹੀ ਹੈ ਜਦੋਂ ਕਾਰਨੀ ਹਾਲ ਹੀ ਦੇ ਵਿੱਚ ਪੂਰੀ ਦੁਨੀਆ ਦੇ ਸਾਹਮਣੇ ਅਮਰੀਕੀ ਐਡਮਿਨਿਸਟ੍ਰੇਸ਼ਨ ਦੀ ਆਲੋਚਨਾ ਕਰਕੇ ਆਏ ਨੇ ਅਤੇ ਇਹ ਸੰਕੇਤ ਦਿੱਤਾ ਹੈ ਕਿ ਕੈਨੇਡਾ ਹੁਣ ਆਪਣੀ ਫੋਰਨ ਪਾਲਿਸੀ ਦੇ ਵਿੱਚ ਵੱਡਾ ਮੋੜ ਲੈ ਰਿਹਾ ਹੈ। ਇਸ ਮੀਟਿੰਗ 'ਚ ਪਾਰਲੀਮੈਂਟ ਦੇ ਅਗਲੇ ਹਫ਼ਤੇ ਮੁੜ ਸ਼ੁਰੂ ਹੋਣ ਤੋਂ ਪਹਿਲਾਂ ਦੀ ਤਿਆਰੀ ਦੇ ਬਾਰੇ ਵੀ ਚਰਚਾ ਕੀਤੀ ਜਾਏਗੀ। ਹਾਲ ਹੀ ਵਿੱਚ ਪ੍ਰਧਾਨ ਮੰਤਰੀ ਕਾਰਨੀ ਚੀਨ, ਕਤਰ ਅਤੇ ਸਵਿਟਜ਼ਰਲੈਂਡ ਦਾ ਦੌਰਾ ਮੁਕੰਮਲ ਕਰਕੇ ਆਏ ਨੇ। ਸਵਿਟਜ਼ਰਲੈਂਡ ਵਿੱਚ ਵਰਲਡ ਇਕਨੋਮਿਕ ਫੋਰਮ ਦੌਰਾਨ ਦਿੱਤੇ ਗਏ ਭਾਸ਼ਣ ਵਿੱਚ ਕਾਰਨੀ ਨੇ ਕਿਹਾ ਕਿ ਮੀਡੀਅਮ ਇਕਨੋਮੀਜ਼ ਦੇ ਦੇਸ਼ਾਂ ਨੂੰ ਵੱਡੀਆਂ ਤਾਕਤਾਂ ਦੇ ਖਿਲਾਫ ਇਕੱਠਾ ਹੋਣਾ ਪਏਗਾ, ਜੋ ਟੈਰਿਫਾਂ ਵਰਗੇ ਹੱਥਕੰਡਿਆਂ ਦੇ ਨਾਲ ਇਕਨੋਮੀ ਦੇ ਉੱਪਰ ਦਬਾਅ ਬਣਾਉਂਦੀਆਂ ਨੇ। ਇਸ ਗੱਲ ਤੇ ਇਹ ਵੀ ਸਿੱਧੇ ਤੌਰ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲ ਇਸ਼ਾਰਾ ਸੀ। ਉਹਨਾਂ ਦੇ ਅਨੁਸਾਰ ਪ੍ਰਧਾਨ ਮੰਤਰੀ ਚਾਹੁੰਦੇ ਨੇ ਕਿ ਹਰ ਮਿਨਿਸਟਰ ਇਹ ਸਮਝੇ ਕਿ ਹੁਣ ਹਾਲਾਤ ਸਧਾਰਨ ਨਹੀਂ ਰਹੇ ਅਤੇ ਇਹ ਹਾਲਾਤ ਲਗਭਗ ਜੰਗ ਵਰਗੇ ਨੇ ਅਤੇ ਮੰਤਰੀਆਂ ਨੂੰ ਵੀ ਉਸੇ ਸੋਚ ਨਾਲ ਕੰਮ ਕਰਨਾ ਪਏਗਾ। ਦਸੰਬਰ ਵਿੱਚ ਹਾਊਸ ਆਫ ਕਾਮਨਸ ਵਿੱਚ ਛੁੱਟੀਆਂ ਹੋਣ ਤੋਂ ਬਾਅਦ ਦੁਨੀਆ ਦੀ ਸਿਆਸੀ ਤਸਵੀਰ ਕਾਫੀ ਬਦਲ ਗਈ ਹੈ। ਅਮਰੀਕਾ ਨੇ ਵੈਨੇਜ਼ੁਏਲਾ ਦੇ ਲੀਡਰ ਨਿਕੋਲਸ ਮਾਦੂਰੋ ਨੂੰ ਕਬਜ਼ੇ ਵਿੱਚ ਲੈ ਲਿਆ ਅਤੇ ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਉਹ ਵੈਨੇਜ਼ੁਏਲਾ ਨੂੰ ਚਲਾਉਣਗੇ ਅਤੇ ਅਮਰੀਕੀ ਆਇਲ ਕੰਪਨੀਆਂ ਨੂੰ ਉੱਥੇ ਵੱਡੇ ਆਇਲ ਰਿਜ਼ਰਵ ਉੱਪਰ ਕਬਜ਼ਾ ਕਰਨ ਦੇ ਲਈ ਕਿਹਾ ਜਾਵੇਗਾ। ਟਰੰਪ ਨੇ ਡੈਨਮਾਰਕ ਦੇ ਅਧੀਨ ਪਰ ਸੋਵਰਨ ਇਲਾਕੇ ਗ੍ਰੀਨਲੈਂਡ ਉੱਪਰ ਵੀ ਕਬਜ਼ਾ ਕਰਨ ਦਾ ਇਰਾਦਾ ਜਤਾਇਆ ਸੀ ਅਤੇ ਯੂਰਪੀ ਦੇਸ਼ਾਂ ਨੂੰ ਟੈਰਿਫ ਦੀ ਧਮਕੀ ਦਿੱਤੀ ਸੀ। ਹਾਲਾਂਕਿ ਬੁੱਧਵਾਰ ਨੂੰ ਨਾਟੋ ਦੇ ਪ੍ਰਮੁੱਖ ਮਾਰਕ ਰੂਟੇ ਨਾਲ ਗੱਲਬਾਤ ਤੋਂ ਬਾਅਦ ਟਰੰਪ ਨੇ ਇਹ ਧਮਕੀਆਂ ਵਾਪਸ ਲੈ ਲਈਆਂ ਸਨ। ਇਹਨਾਂ ਤਮਾਮ ਵਿਸ਼ਿਆਂ ਦੇ ਉੱਪਰ ਇਸ ਕੈਬਨਿਟ ਦੇ ਵਿੱਚ ਚਰਚਾ ਕੀਤੀ ਜਾਏਗੀ ਅਤੇ ਨਾਲੋਂ ਨਾਲ ਭਵਿੱਖ ਦੇ ਵਿੱਚ ਪ੍ਰੋਵਿੰਸਾਂ ਨਾਲ ਕਿਸ ਢੰਗ ਦੇ ਨਾਲ ਤਾਲਮੇਲ ਬਣਾਉਣਾ ਅਤੇ ਫੈਡਰਲ ਸਰਕਾਰ ਦੇ ਮੇਜਰ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਲੈ ਕੇ ਰੂਪਰੇਖਾ ਕੀ ਰਹੇਗੀ, ਉਹ ਤਮਾਮ ਮੁੱਦੇ ਇਸ ਕੈਬਨਿਟ ਮੀਟਿੰਗ ਦੇ ਵਿੱਚ ਵਿਚਾਰੇ ਜਾਣੇ ਨੇ ਅਤੇ ਭਵਿੱਖ ਦੇ ਵਿੱਚ ਟ੍ਰੇਡ ਮਿਸ਼ਨਸ ਬਾਰੇ ਵੀ ਚਰਚਾ ਹੋਏਗੀ, ਕਿਉਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਆਪਣੀ ਕੈਬਨਿਟ ਦੇ ਨਾਲ ਨਾਲ ਪ੍ਰੀਮੀਅਰਸ ਨਾਲ ਵੀ ਲਗਾਤਾਰ ਮੀਟਿੰਗਾਂ ਕਰ ਰਹੇ ਨੇ ਅਤੇ ਚੀਨ ਦੇ ਨਾਲ ਸਮਝੌਤਾ ਹੋਣ ਤੋਂ ਬਾਅਦ ਵੀ ਉਹਨਾਂ ਵੱਲੋਂ ਪ੍ਰੀਮੀਅਰਸ ਦੇ ਨਾਲ ਵਰਚੁਅਲ ਮੀਟਿੰਗ ਕੀਤੀ ਗਈ ਸੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਫੈਡਰਲ ਅਤੇ ਪ੍ਰੋਵਿੰਸ਼ੀਅਲ ਗਵਰਨਮੈਂਟਾਂ ਦੇ ਵਿੱਚ ਤਾਲਮੇਲ ਵਧਾਉਣ ਦੀ ਗੱਲ ਉਹ ਕਰ ਰਹੇ ਨੇ। ਕੰਜ਼ਰਵੇਟਿਵ ਪਾਰਟੀ ਨੇ ਸਪਸ਼ਟ ਕੀਤਾ ਕਿ ਪਾਰਟੀ ਦੇ ਲੀਡਰ ਪੀਅਰੇ ਪੋਲੀਅਵ ਅਗਲੀ ਫੈਡਰਲ ਚੋਣ ਦੇ ਵਿੱਚ ਬੈਟਲ ਰਿਵਰ ਕ੍ਰੋਫੁੱਟ ਹਲਕੇ ਤੋਂ ਚੋਣ ਨਹੀਂ ਲੜਨਗੇ। ਪੀਅਰ ਪੋਲੀਅਵ ਅਪ੍ਰੈਲ ਦੇ ਵਿੱਚ ਹੋਈਆਂ ਫੈਡਰਲ ਚੋਣਾਂ ਵਿੱਚ ਓਨਟਾਰੀਓ ਦੇ ਕਾਰਲਟਨ ਹਲਕੇ ਤੋਂ ਆਪਣੀ ਸੀਟ ਹਾਰ ਗਏ ਸਨ ਅਤੇ ਉਹ ਕਾਰਲਟਨ ਤੋਂ ਲੰਮੇ ਸਮੇਂ ਤੋਂ ਐਮਪੀ ਸਨ। ਉਹਨਾਂ ਨੂੰ ਲਿਬਰਲ ਉਮੀਦਵਾਰ ਬਰੂਸ ਫੈਨਜ਼ੋਏ ਨੇ ਹਰਾਇਆ ਸੀ। ਕੰਜ਼ਰਵੇਟਿਵ ਪਾਰਟੀ ਨੇ ਦੱਸਿਆ ਕਿ ਡੈਨੀਅਲ ਕੋਰੇਕ, ਜੋ ਕਿ ਪਹਿਲਾਂ ਬੈਟਲ ਰਿਵਰ ਕ੍ਰੋਫੁੱਟ ਹਲਕੇ ਦੀ ਸੀਟ ਤੋਂ ਜਿੱਤੇ ਸਨ, ਅਗਲੀ ਫੈਡਰਲ ਇਲੈਕਸ਼ਨ ਦੇ ਵਿੱਚ ਮੁੜ ਉਹ ਇਸੇ ਹਲਕੇ ਤੋਂ ਕੈਂਡੀਡੇਟ ਹੋਣਗੇ। ਕਰੋਕ ਨੇ ਪਿਛਲੇ ਸਾਲ ਪੋਲੀਐਬ ਨੂੰ ਬਾਈ ਇਲੈਕਸ਼ਨ ਲੜਾਉਣ ਦੇ ਲਈ ਆਪਣੀ ਸੀਟ ਛੱਡ ਦਿੱਤੀ ਸੀ। ਜਦੋਂ ਕੰਜ਼ਰਵੇਟਿਵ ਪਾਰਟੀ ਤੋਂ ਪੁੱਛਿਆ ਗਿਆ ਕਿ ਪੋਲੀਐਬ ਅਗਲੀ ਚੋਣ ਦੇ ਵਿੱਚ ਕਿਸ ਰਾਈਡਿੰਗ ਤੋਂ ਚੋਣ ਲੜ ਸਕਦੇ ਨੇ, ਤਾਂ ਇਸ ਬਾਰੇ ਕੋਈ ਜਵਾਬ ਨਹੀਂ ਦਿੱਤਾ ਗਿਆ। ਪਾਰਟੀ ਨੇ ਇਹ ਵੀ ਪੁਸ਼ਟੀ ਕੀਤੀ ਹੈ ਕਿ ਡੈਨੀਅਲ ਕੋਰੇਕ ਦੀ ਕੈਂਡੀਡੇਸੀ ਵੀ ਪੱਕੀ ਹੈ ਅਤੇ ਉਹਨਾਂ ਨੂੰ ਕਿਸੇ ਰਸਮੀ ਨਾਮਜ਼ਦਗੀ ਪ੍ਰਕਿਰਿਆ ਚੋਂ ਨਹੀਂ ਲੰਘਣਾ ਪਏਗਾ। ਇਹ ਫੈਸਲਾ ਕੰਜ਼ਰਵੇਟਿਵ ਪਾਰਟੀ ਦੀ ਨੈਸ਼ਨਲ ਕੌਂਸਲ ਦੇ ਵੱਲੋਂ ਪਾਸ ਕੀਤੇ ਗਏ ਇੱਕ ਮੋਸ਼ਨ ਰਾਹੀਂ ਕੀਤਾ ਗਿਆ। Battle River Crowfoot riding Conservative Party ਦਾ ਮਜ਼ਬੂਤ ਗੜ੍ਹ ਮੰਨਿਆ ਜਾਂਦਾ ਹੈ। ਇਸ ਰਾਈਡਿੰਗ ਵਿੱਚ ਕੈਮਰੋਜ਼, ਡਰਮਹੈਲਰ ਅਤੇ ਵੈਨਰਾਈਟ ਵਰਗੀਆਂ ਮਿਊਨਿਸਪੈਲਿਟੀਜ਼ ਸ਼ਾਮਲ ਨੇ। ਇੱਥੇ ਹੋਈ ਬਾਈ ਇਲੈਕਸ਼ਨ ਵਿੱਚ ਪੀਅਰੇ ਪੋਲੀਅਵ ਨੇ 80% ਤੋਂ ਵੀ ਵੱਧ ਵੋਟਾਂ ਦੇ ਨਾਲ ਵੱਡੀ ਜਿੱਤ ਹਾਸਲ ਕੀਤੀ ਸੀ। ਪਿਛਲੇ ਸਾਲ ਹੋਈ ਇਸ ਬਾਈ ਇਲੈਕਸ਼ਨ ਵਿੱਚ ਕੁੱਲ 214 ਕੈਂਡੀਡੇਟ ਮੈਦਾਨ ਵਿੱਚ ਸਨ, ਜੋ ਕਿ ਕੈਨੇਡਾ ਦੀ ਹਿਸਟਰੀ ਦੇ ਵਿੱਚ ਕਿਸੇ ਵੀ ਫੈਡਰਲ ਬੈਲਟ ਉੱਤੇ ਸਭ ਤੋਂ ਵੱਧ ਉਮੀਦਵਾਰਾਂ ਦੀ ਗਿਣਤੀ ਸੀ। ਹੁਣ ਝਾਤ ਪਾਉਂਦੇ ਹਾਂ ਗੁਰਪ੍ਰੀਤ ਸਿੰਘ ਸਹੋਤਾ ਦੀ ਰਿਪੋਰਟ ਉੱਪਰ।
ਕੈਨੇਡਾ ਦੇ ਵਿੱਚ ਪੰਜਾਬੀ ਟਰੱਕਿੰਗ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ ਇਸ ਗੱਲ ਦਾ ਮਾਣ ਕਰਦੇ ਆ ਕਿ ਉਹਨਾਂ ਨੇ ਕੈਨੇਡਾ ਦੀ ਟਰੱਕਿੰਗ ਇੰਡਸਟਰੀ ਸਾਂਭੀ ਹੋਈ ਆ। ਉਹ ਕੰਮ ਜਿਹੜੇ ਕਿ ਹੋਰ ਲੋਕ ਨਹੀਂ ਸੀ ਕਰਨਾ ਚਾਹੁੰਦੇ, ਉਹਦੇ ਵਿੱਚ ਪੰਜਾਬੀ ਨੌਜਵਾਨਾਂ ਨੇ ਬਹੁਤ ਮਾਰਕੇਬਾਜ਼ ਕੰਮ ਕੀਤਾ ਆ, ਕੈਨੇਡਾ ਦੀ ਟਰੱਕਿੰਗ ਇੰਡਸਟਰੀ ਨੂੰ, ਕੈਨੇਡਾ ਦੀ ਇੰਡਸਟਰੀ ਨੂੰ ਸਾਂਭਿਆ। ਪਰ ਹੁਣ ਕੁਝ ਅਨਸਰ ਜਿਹੜੇ ਨੇ, ਉਹ ਕੈਨੇਡਾ ਦੀ ਸਮੁੱਚੀ ਟਰੱਕਿੰਗ ਇੰਡਸਟਰੀ ਦੇ ਵਿੱਚ ਪੰਜਾਬੀਆਂ ਦੀ ਸਰਦਾਰੀ ਨੂੰ ਜਿਹੜਾ ਆ ਉਹ ਥੱਲੇ ਸੁੱਟਣ ਵਾਸਤੇ ਜ਼ੋਰ ਲਾ ਰਹੇ ਆ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਇਸੇ ਤਰੀਕੇ ਅੰਟਾਰੀਓ ਦੇ ਇੱਕ ਓਵਰਪਾਸ ਦੇ ਉੱਤੇ ਇੱਕ ਬੈਨਰ ਲਹਿਰਾਇਆ ਗਿਆ, ਜਿਹਦੇ ਉੱਤੇ ਲਿਖਿਆ ਗਿਆ ਸੀਗਾ ਕਿ "ਇੰਡੀਅਨ ਟਰੱਕਰਸ ਕਿਲਸ ਕਨਕਸ", ਮਤਲਬ ਕਿ ਜਿਹੜੇ ਭਾਰਤੀ ਟਰੱਕਾਂ ਵਾਲੇ ਨੇ, ਜਿਨ੍ਹਾਂ ਵਿੱਚੋਂ ਬਹੁਤ ਵੱਡੀ ਗਿਣਤੀ ਪੰਜਾਬੀ ਟਰੱਕਰਸ ਦੀ ਆ, ਵੀ ਉਹ ਕੈਨੇਡਾ ਦੇ ਵਿੱਚ ਆਮ ਲੋਕਾਂ ਨੂੰ ਮਾਰ ਰਹੇ ਆ, ਨੁਕਸਾਨ ਕਰ ਰਹੇ ਆ। ਸੋ ਇਹ ਜਿਹੜੀ ਇੱਕ ਮੁਹਿੰਮ ਹੈਗੀ ਆ, ਉਹ ਨੈਸ਼ਨਲਿਸਟ ਗਰੁੱਪ ਆ, ਰਾਸ਼ਟਰਵਾਦੀ group Second Sons of Canada. ਇਹ ਇੱਕ ਛੋਟੀ ਜਿਹੀ ਘੱਟ ਗਿਣਤੀ ਆ, ਪਰ ਇਹ ਬੜੇ ਲੋਕ ਵੋਕਲ ਆ। ਉਹ ਪਹਿਲਾਂ ਵੀ ਘੱਟ ਗਿਣਤੀਆਂ ਦੇ ਉਲਟ ਪ੍ਰਚਾਰ ਕਰਦੇ ਰਹੇ ਆ ਤੇ ਹੁਣ ਉਹਨਾਂ ਵੱਲੋਂ ਜਿਹੜੀ ਟਰੱਕਿੰਗ ਇੰਡਸਟਰੀ ਦੇ ਨਾਲ ਜੁੜੇ ਹੋਏ ਪੰਜਾਬੀ ਨੇ, ਭਾਰਤੀ ਨੇ, ਉਹਨਾਂ ਦੇ ਖਿਲਾਫ ਇਹ ਮੁਹਿੰਮ ਛੇੜੀ ਗਈ ਆ ਤਾਂ ਕਿ ਉਹਨਾਂ ਨੂੰ ਬਦਨਾਮ ਕੀਤਾ ਜਾ ਸਕੇ, ਇਸ ਕਾਰੋਬਾਰ ਦੇ ਵਿੱਚੋਂ ਭਜਾਇਆ ਜਾ ਸਕੇ। ਕੈਨੇਡਾ ਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ ਇਹ ਜਿਹੜਾ ਰਾਸ਼ਟਰਵਾਦ ਦੀ ਆੜ ਦੇ ਵਿੱਚ ਨਫ਼ਰਤੀ ਪ੍ਰਚਾਰ ਦੇਖਣ ਨੂੰ ਮਿਲਿਆ, ਖਾਸ ਕਰਕੇ ਘੱਟ ਗਿਣਤੀਆਂ ਨੂੰ ਇਹਨੂੰ ਵੱਡੇ ਪੱਧਰ ਤੇ ਨਿਸ਼ਾਨਾ ਬਣਾਇਆ ਜਾ ਰਿਹਾ। ਇਹ ਲੋਕ ਚਾਹੁੰਦੇ ਆ ਕਿ ਅਮਰੀਕਾ ਦੀ ਤਰਜ਼ ਦੇ ਉੱਤੇ ਹੀ ਕੈਨੇਡਾ ਦੇ ਵਿੱਚੋਂ ਇਮੀਗ੍ਰੈਂਟਸ ਜਿਹੜੇ ਆ ਬਾਹਰ ਕੱਢੇ ਜਾਣੇ ਚਾਹੀਦੇ ਆ। ਹਾਲਾਂਕਿ ਬਹੁਤ ਕੰਮਾਂ ਦੀ ਤੇ ਉੱਤੇ ਘਾਟ ਆਉਣ ਵਾਲੀ ਆ। ਸੋ ਜੇਕਰ ਅਸੀਂ ਲੋਕਲ ਗੱਲ ਕਰੀਏ ਤਾਂ ਹੋਮ ਡਿਪੂ ਵਰਗੇ ਵੱਡੇ ਅਦਾਰੇ ਜਿਹੜੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਕਾਮੇ ਨਹੀਂ ਲੱਭ ਰਹੇ। ਸੋ ਕਾਮੇ ਲੱਭਣ ਦੇ ਵਾਸਤੇ ਉਹ ਇੱਥੇ ਜੌਬ ਫੇਅਰ ਵਗੈਰਾ ਲਾ ਰਹੇ ਆ ਤੇ ਦੂਜੇ ਪਾਸੇ ਇਹੋ ਜਿਹੇ ਲੋਕ ਜਿਹੜੇ ਚਾਹੁੰਦੇ ਆ ਕਿ ਇਮੀਗ੍ਰੈਂਟਾਂ ਨੂੰ ਬਾਹਰ ਕੱਢਿਆ ਜਾਵੇ। ਸੋ ਇਹ ਜਿਹੜੀ ਅਮਰੀਕਾ ਤੋਂ ਆਇਆ ਹੋਇਆ ਫੁਹਾਰਾ ਕੈਨੇਡਾ ਦੇ ਵਿੱਚ ਵੀ ਵੱਧ ਫੁੱਲ ਰਿਹਾ। ਅਮਰੀਕਾ ਦੇ ਵਿੱਚ ਵੀ ਜਿਹੜੇ ਪੰਜਾਬੀ ਟਰੱਕਰਸ ਨੇ, ਉਹਨਾਂ ਦੇ ਖਿਲਾਫ ਬੜਾ ਨਫ਼ਰਤੀ ਪ੍ਰਚਾਰ ਹੋਇਆ, ਜਿਹਦੇ ਕਰਕੇ ਬਹੁਤ ਸਾਰੇ ਲੋਕ ਜਿਹੜੇ ਡਰਦੇ ਆ, ਉਹ ਟਰੱਕਿੰਗ ਛੱਡ ਚੁੱਕੇ ਆ। ਕਈ ਟਰੱਕਰਸ ਇਹੋ ਜਿਹੇ ਨੇ ਜਿਹੜੇ ਕਿ ਇਸ ਪ੍ਰਚਾਰ ਤੋਂ ਵੀ ਪ੍ਰਭਾਵਿਤ ਹੋਏ ਆ। ਦੂਜੇ ਪਾਸੇ ਆਈਸ ਦਾ ਵੀ ਡਰ ਆ, ਉਹ ਆਪੋ ਆਪਣੇ ਘਰੀਂ ਬੈਠੇ ਆ, ਕੰਮ ਤੇ ਨਹੀਂ ਜਾ ਰਹੇ ਜਾਂ ਸਿਰਫ ਬਲੂ ਸਟੇਟਸ ਵਿੱਚ ਕੰਮ ਕਰ ਰਹੇ ਆ। ਸੋ ਲਗਭਗ ਉਹੀ ਜਿਹੀ ਮੁਹਿੰਮ ਕੈਨੇਡਾ ਦੇ ਵਿੱਚ ਵੀ ਖੜ੍ਹੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹਦੀ ਸ਼ੁਰੂਆਤ ਜਿਹੜੀ ਇਸ ਗਰੁੱਪ ਵੱਲੋਂ, ਜਿਹਨਾਂ ਨੂੰ ਕਿ ਸੈਕੰਡ ਸਨਸ ਆਫ ਕੈਨੇਡਾ ਵੱਲੋਂ ਕਿਹਾ ਜਾਂਦਾ। ਸੋ ਇਹ ਸ਼ਰੇਆਮ ਹੁਣ ਓਵਰਪਾਸਸ ਦੇ ਉੱਤੇ ਖੜ੍ਹ ਕੇ ਖੁੱਲ੍ਹੇਆਮ ਪੰਜਾਬੀ ਭਾਰਤੀ ਟਰੱਕਰਾਂ ਦੇ ਨਾਲ ਵਿਤਕਰੇ ਭਰਪੂਰ ਪ੍ਰਚਾਰ ਕਰਨ ਲੱਗੇ ਆ। ਸੋ ਇਹਦਾ ਜਵਾਬ ਜਿਹੜਾ ਆ ਪੰਜਾਬੀ ਟਰੱਕਿੰਗ ਇੰਡਸਟਰੀ ਵੱਲੋਂ ਤੇ ਜ਼ਰੂਰ ਦਿੱਤਾ ਜਾਣਾ ਚਾਹੀਦਾ, ਕਿਉਂਕਿ ਬੜੀ ਸਟਰੋਂਗ ਹੈਗੀ ਆ, ਇਹਨਾਂ ਵੱਲੋਂ ਕੋਈ ਸੰਸਥਾ ਵੀ ਜ਼ਰੂਰ ਬਣੀ ਹੋਊਗੀ, ਸੋ ਤਾਂ ਕਿ ਇਹੋ ਜਿਹੇ ਨਫ਼ਰਤੀ ਲੋਕ ਜਿਹੜੇ ਨੇ ਉਹ ਕਿਤੇ ਕੱਲਾ ਕਹਿਰਾ ਦੇ ਕੇ ਕਿਸੇ ਨੂੰ ਨਿਸ਼ਾਨਾ ਨਾ ਬਣਾ ਸਕਣ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ। ਤੁਸੀਂ ਬਣੇ ਰਹੋ channel punjabi ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।